ਸਾਧ ਸੰਗਤ ਜੀਓ, ਪ੍ਰਵਾਸੀਆਂ ਦੇ ਪੰਜਾਬ ਛੱਡਣ ਪਿੱਛੇ ਵੱਡੀ ਚਾਲ ਦਾ ਪਰਦਾਫਾਸ਼ ਹੋਇਆ। ਅਮਿਤ ਸ਼ਾਹ ਤੇ ਮੋਦੀ ਦੋਨੇ ਕਾਮਯਾਬ ਹੋਏ ਨੇ, ਮੁੜ ਵਾਪਸ ਕਦੀ ਨਹੀਂ ਆਉਣਗੇ ਮਜ਼ਦੂਰ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਲਗਾਤਾਰ ਜੁੜੇ ਹੋਏ ਹੋ। ਜਿਸ ਦਿਨ ਦਾ ਭਾਰਤ ਪਾਕਿਸਤਾਨ ਦਾ ਜੋ ਵਿਵਾਦ ਚੱਲਿਆ, ਦੋ ਦੇਸ਼ਾਂ ਦੀ ਆਪਸੀ ਲੜਾਈ ਦਾ ਜਿਹੜਾ ਮਾਮਲਾ ਹੈ ਉਹ ਸ਼ੁਰੂ ਹੋਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜੇ ਦੋ ਦੇਸ਼ਾਂ ਦੇ ਤਣਾਅ ਦੇ ਵਿਚਕਾਰ ਚੱਲਦਿਆਂ ਸਾਨੂੰ ਕੁਝ ਲੋਕਾਂ ਦੇ ਚਿਹਰੇ ਜਿਹੜੇ ਨੇ ਸਾਹਮਣੇ ਸਾਫ਼ ਹੋ ਗਏ। ਉਹ ਕਿਹੜੇ-ਕਿਹੜੇ ਚਿਹਰੇ ਨੇ? ਉਹ ਚਿਹਰੇ ਜਿਹੜੇ ਨੇ ਉਹ ਇੱਦਾਂ ਦੇ ਨੇ ਸਾਧ ਸੰਗਤ, ਜਿਹੜੇ ਲੋਕ ਸਾਨੂੰ ਛੱਡ ਕੇ ਭੱਜ ਗਏ ਮੁਸੀਬਤ ਦੇ ਵਿੱਚ। ਚਲੋ ਮੈਂ ਗਲਤੀ ਉਹਨਾਂ ਲੋਕਾਂ ਦੀ ਨਹੀਂ ਮੰਨਦਾ, ਗਲਤੀ ਸਭ ਤੋਂ ਪਹਿਲਾਂ ਸਾਡੀ ਆਪਣੀ ਹੀ ਹੈ। ਉਹ ਪਤਾ ਕਿਵੇਂ ਹੈ? ਅਸੀਂ ਹੀ ਉਹਨਾਂ ਲੋਕਾਂ ਨੂੰ ਜਿਹੜਾ ਹੈ ਇੱਥੇ ਲਿਆਂਦਾ ਤੇ ਚਲੋ ਜੇ ਉਹ ਸਾਥ ਛੱਡ ਵੀ ਗਏ, ਪਰ ਸਾਧ ਸੰਗਤ ਇੱਥੇ ਉਹ ਲੋਕ ਨੇ ਜਿਹੜੇ ਗੁਰੂਆਂ ਪੀਰਾਂ ਦੀ ਧਰਤੀ ਦੇ ਵਸਨੀਕ ਨੇ। ਸਾਧ ਸੰਗਤ, ਜਿਹੜੇ ਕਿਸੇ ਤੋਂ ਆਸ ਨਹੀਂ ਤੱਕਦੇ, ਜਿਹੜੇ ਆਪਣਾ ਰਸਤਾ ਖੁਦ ਬਣਾਉਂਦੇ ਆ। ਸੋ ਸਾਧ ਸੰਗਤ, ਭਾਰਤ ਪਾਕਿਸਤਾਨ ਦੀ ਜੰਗ ਦਾ ਐਲਾਨ ਹੋਇਆ ਤੇ ਉਹ ਲੋਕ ਇੱਥੋਂ ਛੱਡ ਕੇ ਭੱਜ ਗਏ। ਕਹਿੰਦੇ ਜੀ ਦੇਸ਼ ਆਪਣੇ ਚੱਲੀਏ ਤੇ ਇੱਥੇ ਤੇ ਜੰਗ ਹੋਣ ਵਾਲੀ ਆ, ਕਹਿੰਦੇ ਪੰਜਾਬੀ ਮਾਰੇ ਜਾਣਗੇ, ਕਿਉਂਕਿ ਬਾਰਡਰ ਜਿਹੜਾ ਨਾ ਬਿਲਕੁਲ ਨੇੜੇ ਆ, 200-250 ਕਿਲੋਮੀਟਰ ਤੇ ਬਾਰਡਰ ਹੈ ਤੇ ਸਭ ਤੋਂ ਵੱਧ ਨੁਕਸਾਨ ਜਿਹੜਾ ਪੰਜਾਬ ਦਾ ਹੋਣਾ। ਇੱਥੋਂ ਤੱਕ ਅਦਰ ਸਟੇਟ ਜਿਹੜੀਆਂ ਨੇ, ਮੰਨ ਲਓ ਦਿੱਲੀ ਔਰ ਸਾਡਾ ਜਿਹੜਾ ਹਰਿਆਣਾ, ਹਿਮਾਚਲ, ਉਹ ਸਾਰੀਆਂ ਸਟੇਟਾਂ ਦੇ ਵਿੱਚੋਂ ਨਾ ਕੁਝ ਜਿਹੜੇ ਬਿਹਾਰ ਦੇ ਜਾਂ ਯੂਪੀ ਦੇ, ਐਮਪੀ ਦੇ ਰਹਿਣ ਵਾਲੇ ਕੋਈ ਪ੍ਰਵਾਸੀ ਸਨ, ਉਹ ਛੱਡ ਕੇ ਭੱਜ ਕੇ ਦੌੜ ਗਏ। ਕਹਿੰਦੇ ਜੀ ਖਤਰਾ ਵੱਧ ਗਿਆ। ਸੰਗਰੂਰ ਅਸੀਂ ਵੇਖਿਆ ਕਿ ਬਹੁਤੇ ਜਿਹੜੇ ਰੇਹੜੀਆਂ ਵਾਲੇ ਆ ਨਾ, ਉਹ ਵੀ ਦੇਖਿਆ ਵੀ ਬਾਜ਼ਾਰਾਂ ਦੇ ਵਿੱਚ ਇੰਨੀ ਭੀੜ ਕਿਉਂ ਨਹੀਂ, ਵੀ ਰੇਹੜੀਆਂ ਕਿਉਂ ਨਹੀਂ ਹੈਗੀਆਂ? ਉਹ ਕਹਿੰਦੇ ਵੀ ਜੀ ਉਹ ਤਾਂ ਪੰਜਾਬ ਚਲੇ ਗਏ, ਪੰਜਾਬ ਛੱਡ ਕੇ ਚਲੇ ਗਏ ਜੀ, ਆਪਣੇ ਦੇਸ਼ਾਂ ਨੂੰ ਚਲੇ ਗਏ, ਮੁੜ ਗਏ ਵਾਪਸ। ਅਸੀਂ ਕਿਹਾ ਕਿਉਂ? ਕਹਿੰਦੇ ਜੀ ਜੰਗ ਲੱਗ ਗਈ ਨਾ ਇਸ ਕਰਕੇ। ਮੈਂ ਕਿਹਾ ਅੱਛਾ, ਬੜੀ ਹੈਰਾਨਗੀ ਹੋਈ। ਤੇ ਸਾਧ ਸੰਗਤ, ਮੈਂ ਬੇਨਤੀ ਕਰਾਂ ਵੀ ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਹੈ ਉਹ ਭਾਵੇਂ ਹੁਣ ਰੁਕ ਗਈ ਹੈ, ਪਰ ਜਿਹੜੇ ਕੁਝ ਸਾਡੇ ਲੋਕ ਨੇ ਨਾ ਸੁਲਝੇ ਹੋਏ ਵਿਦਵਾਨ, ਉਹ ਲੋਕਾਂ ਨੇ ਇੱਕ ਚੀਜ਼ ਜਿਹੜੀ ਹੈ ਜ਼ਰੂਰ ਸੋਚੀ। ਉਹ ਕਹਿੰਦੇ ਵੀ ਅਮਰੀਕਾ ਨੇ ਸਮਝੌਤਾ ਕਰਾਤਾ, ਡੋਨਾਲਡ ਟਰੰਪ ਨੇ ਜਿਹੜਾ ਵਿੱਚ ਪੈ ਕੇ ਸਮਝੌਤਾ ਕਰਾਤਾ, ਪਰ ਇਹ ਸਮਝੌਤਾ ਹੈ ਨਾ ਜਿਹੜਾ ਕੁਝ ਸ਼ਰਤ ਤੇ ਹੋਇਆ। ਕਹਿੰਦੇ ਵਪਾਰ ਬੰਦ ਕਰ ਦੇਣਾ, ਭਾਵ ਧਮਕੀ ਦਿੱਤੀ ਗਈ ਅਮਰੀਕਾ ਦੇ ਵੱਲੋਂ ਵੀ ਨਾ ਹੀ ਪਾਕਿਸਤਾਨ ਦੇ ਨਾਲ ਅਸੀਂ ਵਪਾਰ ਕਰਨਾ ਤੇ ਨਾ ਹੀ ਵਪਾਰ ਕਰਨਾ ਹੈ ਅਸੀਂ ਫਿਰ ਇੰਡੀਆ ਦੇ ਨਾਲ। ਤੇ ਹੁਣ ਸੋਚ ਲਓ ਵੀ ਕਰਨਾ ਕੀ ਹੈ, ਜੇ ਤੁਸੀਂ ਆਪਣਾ ਯੁੱਧ ਕਰੋਗੇ ਤੇ ਅਸੀਂ ਤੁਹਾਡੇ ਨਾਲ ਵਪਾਰ ਨਹੀਂ ਕਰਨਾ। ਉਹਨਾਂ ਨੂੰ ਪਤਾ ਸੀ ਵੀ ਜੇ ਯੁੱਧ ਕਰਾਂਗੇ ਤੇ ਨੁਕਸਾਨ ਵੀ ਹੋਏਗਾ ਤੇ ਇੱਧਰੋਂ ਜੇ ਅਮਰੀਕਾ ਵੱਲੋਂ ਵਪਾਰ ਬੰਦ ਹੋ ਗਿਆ ਤੇ ਇੱਧਰੋਂ ਸਾਡਾ ਦੁੱਗਣਾ ਨੁਕਸਾਨ ਹੋਏਗਾ। ਪਰ ਹੁਣ ਇੱਥੇ ਗੱਲ ਇਹ ਹੈ ਵੀ ਪਹਿਲਗਾਮ ਅਟੈਕ ਨੂੰ ਫਿਰ ਵਿੱਚ ਹੀ ਛੱਡਤਾ।
ਪਹਿਲਗਾਮ ਅਟੈਕ ਜਿਹੜਾ ਹੋਇਆ, ਕੀ ਉਹਨੂੰ ਭੁਲਾ ਤਾ ਵਪਾਰ ਦੇ ਕਰਕੇ? ਕੀ ਆਪਣਾ ਜਿਹੜਾ ਹੈ ਅਸੀਂ ਟਾਰਗੇਟ ਛੱਡਤਾ, ਅਸੀਂ ਆਪਣੇ ਮਿੱਥੇ ਹੋਏ ਨਿਸ਼ਾਨੇ ਤੋਂ ਪਾਸੇ ਹੋ ਗਏ? ਇਹਦਾ ਮਤਲਬ ਤੇ ਇਹੀ ਹੋ ਗਿਆ ਨਾ ਸਾਧ ਸੰਗਤ, ਕਿ ਮੋਦੀ ਸਰਕਾਰ, ਕੀ ਅਮਿਤ ਸ਼ਾਹ ਗ੍ਰਹਿ ਮੰਤਰੀ ਇਸ ਚੀਜ਼ ਨੂੰ ਭੁਲਾ ਚੁੱਕੇ ਨੇ ਵੀ ਪਹਿਲਗਾਮ ਅਟੈਕ ਹੋਇਆ, ਕਿਹੜੇ ਦੇਸ਼ ਨੇ ਸਾਡੇ ਤੇ ਅਟੈਕ ਕੀਤਾ? ਮੈਂ ਤਾਂ ਕਰਕੇ ਮੈਂ ਇਹ ਨਹੀਂ ਕਹਿ ਰਿਹਾ ਵੀ ਜੰਗ ਹੋਵੇ, ਮੈਂ ਇਹ ਕਹਿ ਰਿਹਾ ਆਪਣਾ ਜਿਹੜਾ ਨਿਸ਼ਾਨਾ ਹੈ ਪਹਿਲਗਾਮ, ਪਹਿਲਗਾਮ ਨੂੰ ਵਿੱਚੇ ਰੋਲ ਦਿੱਤਾ। ਭਾਰਤ ਪਾਕਿਸਤਾਨ ਦੀ ਜੰਗ ਛੇੜਤੀ, ਜੰਗ ਛੇੜੀ ਤੇ ਅਸੀਂ ਪਹਿਲਗਾਮ ਨੂੰ ਭੁੱਲ ਗਏ ਵੀ ਹਾਂ ਜੀ ਉਹਦਾ ਹੀ ਪ੍ਰੋਸੈਸ ਚੱਲ ਰਿਹਾ। ਇੱਧਰੋਂ ਅਮਰੀਕਾ ਨੇ ਜਿਹੜਾ ਸਮਝੌਤਾ ਕਰਾਤਾ ਤੇ ਪਹਿਲਗਾਮ ਨੂੰ ਵਿੱਚੇ ਰੋਲਤਾ। ਤੇ ਹੁਣ ਸਭ ਤੋਂ ਵੱਡੀ ਗੱਲ ਕਹਿੰਦੇ ਚਾਲ ਹੈ ਜੀ ਪੰਜਾਬ ਨੂੰ ਬਰਬਾਦ ਕਰਨ ਦੀ ਤੇ ਦੇਸ਼ ਨੂੰ ਬਰਬਾਦ ਕਰਨ ਦੀ। ਕਹਿੰਦੇ ਵੀ ਜੰਗ ਜਿਹੜੀ ਹੈ ਉਹ ਇੱਦਾਂ ਦੋ ਦੇਸ਼ਾਂ ਦੇ ਵਿਚਕਾਰ ਨਹੀਂ, ਕਹਿੰਦੇ ਆਪਣਿਆਂ ਨੂੰ ਖਤਮ ਕਰਨ ਦੇ ਲਈ ਮਿਜ਼ਾਈਲਾਂ ਆਦਿਕ ਹੋਰ ਸਾਰਾ ਕੁਝ, ਇਹ ਕਹਿੰਦੇ ਸਾਰਾ ਕੁਝ ਕੀਤਾ ਕਰਾਇਆ ਹੋਇਆ ਹੈ ਵੀ ਇੱਦਾਂ ਨਹੀਂ। ਪਾਕਿਸਤਾਨ ਗੌਰਮੈਂਟ ਜਿਹੜੀ ਹੈ ਉਹ ਆਪਣਾ ਬਿਆਨ ਦਿੰਦੀ ਹੈ, ਉਹ ਕਹਿੰਦੇ ਨੇ ਵੀ ਜੇਕਰ ਅਸੀਂ ਹਮਲਾ ਕਰਦੇ ਅੰਮ੍ਰਿਤਸਰ ਦੇ ਉੱਪਰ, ਕਹਿੰਦੇ ਪਰ ਅਸੀਂ ਵੱਡਾ ਧਮਾਕਾ ਕਰਦੇ, ਪਰ ਇੱਦਾਂ ਕਹਿੰਦੇ ਮਿਜ਼ਾਈਲਾਂ ਸਿੱਟ ਕੇ ਅਸੀਂ ਜਿਹੜਾ ਹੈ ਨਹੀਂ ਕਰਦੇ ਕੁਝ। ਪਰ ਹੁਣ ਗੱਲ ਸਮਝ ਵੀ ਆਉਂਦੀ ਹੈ ਵੀ ਇੱਦਾਂ ਮਿਜ਼ਾਈਲਾਂ ਸਿੱਟ ਕੇ ਜਿਹੜਾ ਹੈ ਕੋਈ ਨਹੀਂ ਕੁਝ ਕੀਤਾ ਜਾ ਸਕਦਾ। ਇਹ ਤਾਂ ਲੋਕਾਂ ਨੂੰ ਡਰਾਉਣ ਲਈ ਵੀ ਸ਼ਾਇਦ ਇੱਦਾਂ ਸਾਰਾ ਕੁਝ ਹੋ ਗਿਆ। ਸਰਕਾਰਾਂ ਦੀਆਂ ਰਣਨੀਤੀਆਂ ਬੜੀਆਂ ਜਿਹੜੀਆਂ ਨੇ ਉਹ ਇੱਦਾਂ ਦੀਆਂ ਹੁੰਦੀਆਂ ਨੇ। ਤਖਤਾਂ ਦੇ ਜਥੇਦਾਰ ਬਦਲੇ ਗਏ। ਦੇਖੋ, ਰਾਜਨੀਤੀ ਦੇ ਵਿੱਚ ਸਭ ਤੋਂ ਖੇਡ ਜਿਹੜੀ ਹੈ ਉਹ ਪਾਲਿਸੀ, ਪਾਲਿਸੀ ਭਾਵ ਲੋਕ ਕਿੱਥੋਂ ਕੁ ਤੱਕ ਬੋਲਦੇ ਨੇ, ਇਹ ਚੀਜ਼ ਦਾ ਜਾਇਜ਼ਾ ਲੈਣਾ ਹੁੰਦਾ। ਜਥੇਦਾਰਾਂ ਨੂੰ ਤਖਤ ਦੇ ਉੱਤੋਂ ਉਤਾਰ ਦਿੱਤਾ ਗਿਆ, ਬਦਲਿਆ ਗਿਆ। ਸਾਡੇ ਲੋਕ ਕੁਝ ਕੁ ਦਿਨ ਰੌਲਾ ਪਾ ਕੇ ਬੈਠੇ, ਉਸ ਤੋਂ ਬਾਅਦ ਫੇਰ ਇੱਕ ਮਿੱਕ ਹੋ ਗਏ, ਭੁੱਲ ਗਏ। ਅੰਮ੍ਰਿਤਪਾਲ ਸਿੰਘ ਹੋਰਾਂ ਤੇ NSA ਲੱਗਿਆ ਤੇ ਲੋਕ ਭੁੱਲ ਗਏ। ਹੁਣ ਦੁਬਾਰਾ ਉਹਨਾਂ ਤੇ, ਇਕੱਲੇ ਅੰਮ੍ਰਿਤਪਾਲ ਸਿੰਘ ਹੋਰਾਂ ਤੇ NSA ਲਾਤਾ, ਸਾਡੇ ਲੋਕ ਭੁੱਲ ਗਏ। ਤੇ ਗੱਲ ਜਿਹੜੀ ਹੈ ਨਾ ਉੱਥੇ ਜਿਹੀ ਆ ਕੇ ਖੜ੍ਹ ਗਈ। ਸਾਡੇ ਲੋਕ ਉਸ ਚੀਜ਼ ਨੂੰ ਜਿਹੜਾ ਨਾ ਬੜੀ ਛੇਤੀ ਭੁਲਾ ਦਿੰਦੇ ਨੇ। ਸਾਡੇ ਲੋਕ ਉਹਨਾਂ ਚੀਜ਼ਾਂ ਤੋਂ ਨਾ ਜਿਹੜਾ ਛੇਤੀ ਫਾਰਗ ਹੋ ਜਾਂਦੇ ਨੇ, ਕਿਉਂਕਿ ਉਹ ਚੀਜ਼ਾਂ ਦਾ ਜਿਹੜਾ ਫਾਇਦਾ ਹੈ ਨਾ ਫਿਰ ਸਰਕਾਰ ਲੈ ਲੈਂਦੀ ਆ। ਹੁਣ ਦੇਖੋ, ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਵੀ ਆਪਣੀ ਜਿੱਤ ਦਾ ਜਸ਼ਨ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ, ਪਰ ਦੂਸਰਿਆਂ ਦਾ ਜੇ ਹਾਰ ਹੋਵੇ ਉਹਨਾਂ ਨੂੰ ਜਿਹੜਾ ਹੈ ਨਹੀਂ ਉੱਠਣ ਦਿੱਤਾ ਜਾਂਦਾ। ਇਹੋ ਹੀ ਰਾਜਨੀਤੀ ਹੈ, ਇਹ ਸਭ ਤੋਂ ਵੱਡੀ ਰਾਜਨੀਤੀ ਆ। ਸੋ ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ ਵੀ ਸਾਡੇ ਲੋਕਾਂ ਨੂੰ ਇਹ ਸਮਝ ਆਉਣੀ ਚਾਹੀਦੀ ਹੈ ਗੱਲ। ਸਾਡੇ ਲੋਕ ਕਦੋਂ ਸਿੱਖਣਗੇ, ਕਦੋਂ ਇਹ ਵਿਚਾਰਾਂ ਸਾਡੇ ਲੋਕਾਂ ਨੂੰ ਜਿਹੜੀਆਂ ਆਉਣਗੀਆਂ ਕਿ ਭਾਈ ਰਾਜਨੀਤੀ ਜਿਹੜੀ ਹੈ ਇਸ ਗੱਲ ਦੀ ਹੈ ਕਿ ਤੁਸੀਂ ਕਿਤੇ ਉੱਪਰ ਨਾ ਉੱਠ ਜਾਓ, ਤੁਹਾਨੂੰ ਸੱਚਾਈ ਦਾ ਪਤਾ ਨਾ ਲੱਗ ਜਾਏ, ਸੱਚਾਈ ਦਾ ਪਤਾ ਨਾ ਤੁਹਾਨੂੰ ਲੱਗ ਜਾਏ। ਲੋਕਾਂ ਦਾ ਜਿੰਨਾ ਨੁਕਸਾਨ ਹੁੰਦਾ ਹੋਵੇ, ਆਵਾਮ ਦਾ ਜਿੰਨਾ ਨੁਕਸਾਨ ਹੁੰਦਾ ਹੋਵੇ, ਕੋਈ ਪਰਵਾਹ ਨਹੀਂ, ਸਾਨੂੰ ਆਪਣੀ ਸੱਤਾ ਤੇ ਆਪਣੀ ਕੁਰਸੀ ਪਿਆਰੀ ਉਹ।
ਤੇ ਬੇਨਤੀਆਂ ਕਰਾਂ ਵੀ ਜਿੱਥੇ ਆਪਣੇ ਲੋਕਾਂ ਨੂੰ ਪ੍ਰੋਟੈਕਟੇਸ਼ਨ ਦੇ ਦਿੱਤੀ, ਕਹਿੰਦੇ ਜੀ ਵਾਪਸ ਆ ਜਾਓ, ਆਪੋ ਆਪਣੀਆਂ ਜਿਹੜੀਆਂ ਨੇ ਘਰਾਂ ਨੂੰ ਵਾਪਸ ਪਰਤ ਆਓ, ਉਹਨਾਂ ਲੋਕਾਂ ਨੂੰ ਆਪਣੇ ਆਪਣੇ ਦੇਸ਼ ਵਾਪਸ ਬੁਲਾ ਲਿਆ ਗਿਆ। ਤੇ ਉਹ ਲੋਕ ਜਿਹੜੇ ਸੀ ਇੱਥੋਂ, ਜਿਹੜੇ ਪ੍ਰਵਾਸੀ ਲੋਕ ਸੀ, ਆਪਣੇ ਘਰਾਂ ਨੂੰ ਚਲੇ ਗਏ। ਚਲੋ ਡਰ ਹਰੇਕ ਨੂੰ ਹੁੰਦਾ ਜੀ ਵੀ ਹਾਂ, ਮੈਂ ਇੱਥੇ ਪਰਦੇਸ ਵਿੱਚ ਬੈਠਾ, ਮੈਂ ਇੱਥੋਂ ਚਲਿਆ ਗਿਆ, ਪਰ ਹੁਣ ਕਿਤੇ ਇਹ ਨਾ ਹੋਵੇ ਵੀ ਸਾਡੇ ਲੋਕ ਦੁਬਾਰਾ ਤੋਂ ਟਰੱਕ ਟਰਾਲੀਆਂ ਲੈ ਕੇ ਜਿਹੜੇ ਨੇ ਬਿਹਾਰ ਤੱਕ, ਯੂਪੀ ਤੱਕ ਪਹੁੰਚ ਜਾਣ ਵੀ ਝੋਨਾ ਲਾਉਣ ਵਾਲਾ ਪਿਆ ਜੀ, ਤੁਸੀਂ ਵਾਪਸ ਆਓ, ਤੁਹਾਡੇ ਬਿਨਾਂ ਤੇ ਝੋਨਾ ਨਹੀਂ ਲੱਗਣਾ। ਕਰੋਨਾ ਦੇ ਵਿੱਚ ਇਹੀ ਕੁਝ ਹੋਇਆ ਸੀ ਨਾ, ਸਾਡੇ ਲੋਕ ਟਰੱਕ ਲੈ ਕੇ ਗਏ, ਬੱਸਾਂ ਲੈ ਕੇ ਇੱਥੋਂ ਪਹੁੰਚੇ, ਵੋਲਵੋ ਬੱਸਾਂ ਭੇਜੀਆਂ ਵੀ ਪ੍ਰਵਾਸੀਆਂ ਨੂੰ ਲੈ ਕੇ ਆਉਣਾ ਜੀ, ਉਹਨਾਂ ਤੋਂ ਬਿਨਾਂ ਝੋਨਾ ਨਹੀਂ ਲੱਗਣਾ। ਹੈਰਾਨਗੀ ਵੀ ਉਹ ਸਮੇਂ ਦੇ ਵਿੱਚ ਵੀ ਸਾਡੇ ਲੋਕ ਜਦੋਂ ਇੱਕ ਦੂਜੇ ਤੋਂ ਨਫ਼ਰਤ ਕੀਤੀ ਜਾ ਰਹੀ ਸੀ, ਆਪਣੇ ਆਪਣਿਆਂ ਤੋਂ ਹੀ ਖਾਰ ਖਾ ਰਹੇ ਸੀ, ਉਹ ਵਕਤ ਸਾਡੇ ਲੋਕ ਬਿਹਾਰ ਤੱਕ ਬੱਸਾਂ ਲੈ ਕੇ ਪਹੁੰਚ ਗਏ ਵੀ ਉਹਨਾਂ ਨੂੰ ਵਾਪਸ ਲੈ ਕੇ ਆਉਣਾ ਜੀ। ਦੇਖੋ ਪਾਲਿਸੀ ਕਿੱਡੀ ਵੱਡੀ। ਮੈਂ ਬੇਨਤੀ ਕਰਾਂ ਵੀ ਪ੍ਰਵਾਸੀਆਂ ਨੇ ਜਿਹੜੇ ਪੰਜਾਬ ਛੱਡ ਦਿੱਤਾ ਨਾ, ਇਹ ਇੱਕ ਵੱਡੀ ਚਾਲ ਹੈ। ਪੰਜਾਬੀਆਂ ਨੂੰ ਜਿਹੜਾ ਹੈ ਸਭ ਤੋਂ ਵੱਡਾ ਧੋਖੇ ਦਾ ਸ਼ਿਕਾਰ ਬਣਾਇਆ ਗਿਆ। ਹੁਣ ਉਹ ਲੋਕ ਛੱਡ ਕੇ ਭੱਜ ਗਏ, ਅਸੀਂ ਆਪਣੇ ਆਪ ਦੇ ਵਿੱਚ ਇਕੱਲੇ ਰਹਿ ਗਏ। ਇਹ ਵੀ ਚਾਲ ਹੈ ਬਹੁਤ ਵੱਡੀ ਜੰਗ ਦੀ। ਸਾਧ ਸੰਗਤ, ਜੰਗ ਦਾ ਕਹਿੰਦੇ ਸਮਝੌਤਾ ਹੋਇਆ, ਪਰ ਇਹ ਗੱਲ ਯਾਦ ਰੱਖਿਓ ਵੀ ਜੰਗ ਨਾ ਹੋਵੇ ਚੰਗੀ ਗੱਲ ਹੈ, ਪਰ ਜੇ ਸਾਡੇ ਆਪਣੇ ਸਿਸਟਮ ਦੇ ਵਿੱਚ ਇੱਦਾਂ ਜੰਗ ਦੀ ਜਿਹੜੀ ਹੈ ਬੇਕਰਾਰੀ ਹੈ, ਤੇ ਯਾਦ ਰੱਖਿਓ ਵੀ ਨੁਕਸਾਨ ਸਾਡੇ ਲੋਕਾਂ ਦਾ ਹੋਣਾ ਹੈ। ਜੰਗ ਦੇ ਲਈ ਜਿਹੜੇ ਲੋਕ ਬੇਕਰਾਰ ਨੇ, ਉਹਨਾਂ ਲੋਕਾਂ ਦਾ ਨੁਕਸਾਨ ਨਹੀਂ ਹੋਣਾ। ਜੇ ਉਹਨਾਂ ਨੂੰ ਡਰ ਹੋਵੇ ਨਾ ਵੀ ਸਾਡੇ ਤੇ ਵੀ ਕੋਈ ਜਿਹੜੀ ਕੋਈ ਐਕਸ਼ਨ ਆਵੇਗਾ, ਸਾਡੇ ਤੇ ਵੀ ਕੋਈ ਰੌਲਾ ਪਹੁੰਚੇਗਾ, ਉਹ ਲੋਕ ਫੇਰ ਜਿਹੜੇ ਨੇ ਕਿਤੇ ਨਾ ਕਿਤੇ ਸੋਚਣਗੇ ਕੁਝ ਨਹੀਂ, ਉਹਨਾਂ ਲੋਕਾਂ ਨੇ ਕੁਝ ਨਹੀਂ ਸੋਚਣਾ। ਇਹ ਯਾਦ ਰੱਖਿਓ ਵੀ ਉਹਨਾਂ ਲੋਕਾਂ ਨੇ ਫਿਰ ਕੁਝ ਨਹੀਂ ਸੋਚਣਾ। ਇਸ ਕਰਕੇ ਉਹਨਾਂ ਲੋਕਾਂ ਨੂੰ ਇੱਥੋਂ ਤੱਕ ਹੀ ਡਰ ਹੈ ਵੀ ਕਿਤੇ ਜੰਗ ਛਿੜ ਨਾ ਜਾਵੇ, ਜੰਗ ਜੇ ਹੁੰਦੀ ਹੈ ਤਾਂ ਸਾਡਾ ਨੁਕਸਾਨ ਨਾ ਹੋਵੇ। ਆਪਣੇ ਨੁਕਸਾਨ ਤੱਕ ਮਤਲਬ ਹੈ, ਹੋਰ ਕਿਸੇ ਚੀਜ਼ ਤੱਕ ਮਤਲਬ ਨਹੀਂ ਹੈਗਾ। ਸੋ ਮੈਂ ਪਿਆਰਿਓ ਇਸ ਕਰਕੇ ਬੇਨਤੀ ਕਰ ਰਿਹਾ ਵੀ ਬਚ ਕੇ ਰਹੋ ਅਫਵਾਹਾਂ ਤੋਂ। ਥੋੜ੍ਹਾ ਥੋੜ੍ਹਾ ਜਿਹੜਾ ਹੈ ਸਾਨੂੰ ਸੁਚੇਤ ਰਹਿਣਾ ਪਏਗਾ। ਜੇਕਰ ਅਫਵਾਹਾਂ ਤੋਂ ਅਸੀਂ ਸੁਚੇਤ ਨਹੀਂ ਰਵਾਂਗੇ ਤੇ ਨੁਕਸਾਨ ਜਿਹੜਾ ਸਾਡਾ ਆਪਣਾ ਹੀ ਹੋਏਗਾ। ਇਸ ਕਰਕੇ ਆਪਾਂ ਅਫਵਾਹਾਂ ਤੋਂ ਬਚ ਕੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ।